ਪਤਾ ਨਹੀਂ ਕਿਉਂ ਮੈਨੂੰ ਇਦਾਂ ਲੱਗਦਾ ਵਾ, ਮੇਰੀ ਤੇ ਨਾ ਇਹ ਘਰ ਵਿੱਚੋਂ ਕਦਰ ਹੀ ਘਟਦੀ ਜਾਣ ਡਈ ਆ। ਜੇ ਉਹ ਹੀ ਤੇ ਉਹਨੂੰ ਮੈਂ ਸਵੇਰੇ ਕਿਹਾ ਵੀ ਮੈਂ ਠੀਕ ਨਹੀਂ ਹੈਗੀ, ਇੰਨੇ ਮੈਂ ਅੰਨੇ ਬਹਾਨੇ ਲਾਏ, ਪਰ ਨਹੀਂ ਉਹ ਜਨਾਨੀ ਟਲੀ, ਚਲੀ ਗਈ ਫਿਰ ਵੀ। ਇੱਕ ਆ ਹੀ ਓ ਮੇਰਾ ਬੰਦਾ, ਇਹਨੂੰ ਕਿਹਾ ਈ ਓ ਮੈਂ ਗੱਡੀ ਦੀ ਗੱਲ ਕਰ ਲਾ ਉਹਨਾਂ ਨਾਲ, ਇਹਨੇ ਕਿਤੇ ਉਹਨਾਂ ਦੇ ਕੰਨਾਂ ਥਾਣੀ ਵੀ ਨਹੀਂ ਕੱਢੀ ਹਜੇ ਤੱਕ। ਆ ਲੈਂਦੇ ਹੈ ਇਹਨੂੰ ਵੀ, ਇਹਦੇ ਨਾਲ ਵੀ ਗੱਲ ਕਰਦੀ ਆ। ਤੇ ਮੈਂ ਵੀ ਨਾ ਨਾ ਇਹਦੇ ਕੋਲ ਸਾਰੀਆਂ ਗੱਲਾਂ ਬਣਾਈਆਂ ਤੇ ਮੇਰਾ ਵੀ ਨਾਂ ਕੌਣ ਲਊਗਾ।
ਚਾਹ ਬੜੀ ਸਵਾਦ ਬਣਾਈ ਰਾਜਵਿੰਦਰ।
ਹੋਰ ਮੈਂ ਮੇਰੀ ਭੈਣ ਚਿਰਾਂ ਬਾਅਦ ਆਈ, ਚਾਹ ਹੀ ਸਵਾਦ ਪਿਆ ਦਾ।
ਨਹੀਂ, ਵਧੀਆ ਬਣੀ।
ਕਿਤੇ ਚਾਹ ਦੇ ਬਹਾਨੇ ਨਾਲ ਗੇੜਾ ਮਾਰ ਜਾਇਆ ਕਰੇ ਛੇਤੀ ਛੇਤੀ।
ਆਹੋ ਕਿ ਹੁਣ ਤੇਰੀ
ਚੱਲ ਏਦਾਂ ਤੁਸੀਂ ਗੱਪਾਂ ਸ਼ਾਂ ਮਾਰੋ, ਮੈਂ ਲੰਮਾ ਪਹਿਲਾਂ ਮੜ ਜਾ।
ਜਾਓ ਪੈ ਲਓ ਭਾਜੀ ਕੋਈ ਨੀ।
ਹਾਂ, ਚਲੋ ਠੀਕ ਆ ਹੈਂ।
ਤੁਸੀਂ ਥੱਕ ਵੀ ਗਏ ਹੁੰਦੇ।
ਮੈਂ ਰੈਸਟ ਕਰ ਲਾਂ ਮਾੜੀ ਜਿਹੀ, ਤੁਸੀਂ ਚਲੋ ਗੱਪਾਂ ਮਾਰੋ, ਮੈਂ ਕੀ ਕਰਦਾ।
ਚੱਲ
ਥੱਕ ਹੀ ਜਾਣਾ ਵਿਚਾਰੇ ਨੇ, ਸਾਰਾ ਦਿਨ ਉੱਥੇ ਕੰਮ ਨੂੰ ਲਾ ਛੱਡਣਾ ਫਿਰ ਤੂੰ ਵੀ।
ਫਤਿਹ ਉੱਠਿਆ ਹੀ ਨਹੀਂ ਅਜੇ।
ਉਹਦੇ ਵੀ ਹੁਣ ਸੁੱਤਾ ਹੀ ਘੜੀ, ਹੁਣ ਮੈਂ ਚੱਲ ਸੁੱਤਾ ਆ।
ਤੂੰ ਵੀ ਲਾਲਚ ਤੱਕਦੀ ਆ ਵੀ ਸੁੱਤਾ ਤੇ ਮੈਂ ਸਵਾਈ ਕਰ ਲਾਂ ਹੁਣ ਦਵਾ ਦਵ, ਹੈਨਾ।
ਹੋਰ ਮੈਨੂੰ ਮੈਂ ਵੀ ਘੜੀ ਲੈ ਲੈਣੀ ਇਹਦਾ ਲਾਲਚ ਵੀ ਸੁੱਤਾ ਵਾ, ਕੋਈ ਕੰਮ ਨਿਬੇੜ ਲਾ। ਜਦੋਂ ਇਹ ਜਾਗਦਾ ਹੁੰਦਾ ਤਾਂ ਆਪ ਬਾਪੂ ਬਣ ਜਾਂਦਾ ਕਿ ਮੈਂ ਕੰਮ ਕਰਦਾ ਵਾਂ।
ਤੇ ਮੰਮੀ ਕਿੱਥੇ ਗਈ?
ਮੰਮੀ ਵੀ ਇੱਥੇ ਗੁਆਂਢੀਆਂ ਘਰ ਗਈ ਸੀ।
ਅੱਛਾ।
ਹਮ, ਆ ਜਾਂਦੇ ਆ, ਕੋਈ ਗੱਲ ਨੀ।
ਆ ਚੱਲ ਕੋਈ ਨਹੀਂ, ਆ ਜਾਂਦੇ।
ਫੇਰ ਰਾਜੋ ਵੱਲ ਨੂੰ ਗਿਆ ਸੀ, ਹਜੇ ਤੱਕ ਆਇਆ ਹੀ ਨਹੀਂ।
ਅੱਛਾ, ਚੱਲ ਕੋਈ ਗੱਲ ਨੀ, ਏਦਾਂ ਘਰਾਂ ਦੇ ਕੰਮ ਆ ਨਾ। ਮੈਂ ਵੀ ਅੱਗੇ ਆਖਣ ਡਈ, ਮੈਂ ਕਿਹਾ ਉਧਰ ਹੀ ਹੋਣੀ ਜਿਹੜਾ ਫੋਨ ਕਰਨ ਡਈ ਵੀ ਆਓ ਹੀ ਆਓ।
ਤੁਸੀਂ ਤਾਂ ਆਪਣੇ ਆਪ ਤੁਹਾਨੂੰ ਚੇਤਾ ਹੀ ਨਹੀਂ ਰਹਿੰਦਾ ਕਿਤੇ ਮੇਰੀ ਛੇ ਪਤਾ ਕਦੋਂ ਦੇ ਛੇ ਮਹੀਨੇ ਹੋ ਗਏ, ਸਾਰੀਆਂ ਸਾਰਾ ਸਿਆਲ ਲੰਘ ਗਿਆ ਵਾ।
ਹੈ ਤੇ ਸਹੀ ਆ, ਪਰ ਰਾਜਵਿੰਦਰ ਤੈਨੂੰ ਪਤਾ ਮਾਲ ਡੰਗਰ ਵੀ ਰੱਖਿਆ ਵਾ ਤੇ ਫਿਰ ਘਰ ਵੀ ਕੰਮ ਧੰਦਾ ਕੋਈ ਨਾ ਕੋਈ, ਨਿਆਣੇ ਵੀ ਸਕੂਲੇ ਜਾਂਦੇ।
ਤੁਸੀਂ ਫੇਰ ਕਹਿਣਾ ਗੱਲ ਮੇਰੀ ਟੋਕਦੀ ਆ, ਵਾਰ-ਵਾਰ ਉਹੀ ਗੱਲਾਂ ਕਰਦੀ ਆ। ਮਾਲ ਡੰਗਰ ਰੱਖਿਆ ਤੇ ਕੀ ਗੱਲ, ਉਹ ਦੁੱਧ ਦਹੀਂ ਨੀ ਪੀਂਦੇ, ਖਾਂਦੇ ਪੀਂਦੇ ਨੀ ਉਹ?
ਹੈਂ?
ਖਾ ਖਾ ਕੇ ਐਡੀ ਝੋਟੇ ਵਰਗੀ ਉਹ ਫਿੱਟੀ ਆ।
ਹੈ ਤੇ ਸਹੀ ਆ, ਪਰ ਤੈਨੂੰ ਪਤਾ ਸਾਂਝੇ ਘਰ ਚ ਕਰਨਾ ਹੀ ਪੈਂਦਾ ਰਾਜਵਿੰਦਰ।
ਤੇਰੇ ਵਾਰੀ ਸਾਂਝਾ ਘਰ ਆ, ਕੀ ਗੱਲ ਉਹਨੂੰ ਨੀ ਸਾਂਝਾ ਘਰ ਲੱਗਾ ਹੈਗਾ? ਮੈਂ ਤੇ ਜਦੋਂ ਇੱਕ ਦੋ ਵਾਰੀ ਗਈ ਆ ਤੇਰੇ ਕੋਲ, ਜਦੋਂ ਕਿਤੇ ਜਾਂਦੀ ਆ, ਮੰਜੇ ਤੇ ਐਨ ਬੈਠੀ ਹੁੰਦੀ ਆ। ਜਦੋਂ ਕਿਤੇ ਰੋਟੀ ਪਾਣੀ ਖਾਂਦੀ ਤਾਂ ਏਦਾਂ ਮੱਖਣ ਸੁੱਟ ਕੇ ਦਾਲ ਸਬਜ਼ੀ ਤੇ ਖਾਂਦੀ ਆ, ਮੰਜੇ ਤੇ ਬੈਠੀ ਫੈਲਰਦੀ ਜਾਂਦੀ ਆ। ਕਿ ਤੈਨੂੰ ਕਹਾਂ ਹੱਡ ਵੀ ਹਿਲਾ ਲਿਆ ਕਰ, ਦੇਹ ਤੇਰੀ ਕਿਸੇ ਨੇ ਨੀ ਵੇਖਣੀ।
ਨਹੀਂ ਮੱਖਣ ਦੀ ਭੈਣਾ ਤੂੰ ਗੱਲ ਜਾਣ ਹੀ ਦਿਆ, ਮੱਝ ਲਿਆਂਦੀ ਓ ਤੇ ਉਹ ਲਵੇਰਾ ਘੱਟ ਸੀਗਾ ਤੇ ਇੱਕ ਉਹ ਗੱਲ ਮੱਝ ਦਾ ਵੀ ਕ- ਕਦੀ ਪਨੀਰ ਆ, ਇੱਕ ਦਿਨ ਮੈਂ ਕਿਹਾ ਪਨੀਰ ਬਣਾ ਲੈਣੀ ਆ, ਮੈਨੂੰ ਨੀ ਬਣਾਉਣ ਦਿੱਤਾ ਤੇ ਸ਼ਾਮਾਂ ਨੂੰ ਆਪ ਬਣਾਇਆ ਪਨੀਰ ਤੇ ਆਪੇ ਖਾਧਾ ਮਾਵਾਂ ਧੀਆਂ ਨੇ। ਤੇ ਜੇ ਮੈਂ ਆਖਾਂ, ਮੈਂ ਆਖਿਆ ਹੀ ਨਹੀਂ, ਆਖਣਾ ਵੀ ਕੀ ਸੀਗਾ ਉਹਨੂੰ ਵੀ ਆਖਣਾ ਵਾ ਵੀ ਮੈਨੂੰ ਟੋਕਾ ਨੋਕੀ ਕਰਦੀ ਆ। ਮੇਰਾ ਸੁਭਾਅ ਨੀ ਆ, ਮੈਂ ਨਹੀਂ ਆ ਵੀ ਜੇ ਕਲਾ ਵੱਧ ਗਈ ਨਾ ਘਰ ਦੇ ਵਿੱਚ ਤੇ ਬੜੇ ਲੰਮੇ ਖਲਾਰੇ ਪੈ ਜਾਣ।
ਨਹੀਂ, ਚਸਕੇ ਲਾਉਣ ਨੂੰ ਚੰਗੀ ਭਲੀ ਆ, ਲਾ ਲਾ ਚਸਕੇ ਬਾਅਦ 'ਚ ਬਿਮਾਰ ਹੋ ਜਾਣਾ, ਫਿਰ ਡਾਕਟਰਾਂ ਨੂੰ ਤੁਰ ਪੈਣਾ। ਜੇ ਇੰਨਾ ਇੰਨਾ ਖਾਂਦੀ ਆ ਰਾਸ਼ਨ, ਕਿਤੇ ਕੰਮ ਵੀ ਭੋਰਾ ਕਰ ਲਿਆ ਕਰੇ। ਆਪਣੇ ਮੂੰਹੋਂ ਤੂੰ ਵੀ ਨੀ ਨਾ ਕਹਿੰਦੀ, ਕਸੂਰ ਸਾਰਾ ਤੇਰਾ ਵਾ, ਉਹਦਾ ਨੀ ਆ। ਉਹਨੂੰ ਪਤਾ ਪੱਕੀ ਪਕਾਈ ਮੇਰੇ ਸਾਹਮਣੇ ਆਉਂਦੀ ਆ ਤੇ ਸਭ ਕੁਝ ਮਿਲਦਾ, ਲੀੜਾ ਵੀ ਕੱਪੜਾ ਵੀ ਧੋਤਾ ਬਣਾਇਆ ਮਿਲਦਾ ਵਾ। ਬੰਦੇ ਉਹਦੇ ਨੂੰ ਵੀ ਤੂੰ ਰੋਟੀ ਪਾਣੀ ਫੜਾ ਦੇਣਾ, ਉਹਨੇ ਤਾਂ ਆਪਣੇ ਕਦੇ ਬੰਦੇ ਨੂੰ ਪਾਣੀ ਦਾ ਕੱਪ ਨੀ ਫੜਾਇਆ, ਉਹ ਵੀ ਤੈਨੂੰ ਆਵਾਜ਼ਾਂ ਮਾਰਦੀ ਫਿਰਦੀ ਰਹਿੰਦੀ ਆ।
ਚੱਲ ਕੋਈ ਗੱਲ ਨੀ ਰਾਜਵਿੰਦਰ, ਸਾਂਝੇ ਘਰ 'ਚ ਏਦਾਂ ਹੀ ਰਲ ਮਿਲ ਕੇ ਟਾਈਮ ਪਾਸ ਹੁੰਦਾ ਵਾ।
ਕੋਈ ਗੱਲ ਕਹਿ ਕੇ ਸਾਰ ਦਿਆ ਕਰ। ਅੱਛਾ, ਕਿਤੇ ਆਪਣਾ ਦਿਮਾਗ ਨਾ ਵਰਤ ਲਈ। ਮੈਂ ਤੈਨੂੰ ਇਹ ਸਮਝਾਉਣੀ ਆ ਭੈਣੇ ਮੇਰੀਏ, ਥੋੜੀ ਬਹੁਤੀ ਚੁਸਤੀ ਫੁਰਤੀ ਸਿੱਖ ਲਾ, ਕੱਲ ਨੂੰ ਅੱਡ ਬਾਹਰ ਹੋਊਗੀ ਤੇ ਤੇਰੇ ਵੀ ਕੋਈ ਹੱਥ ਪੱਲੇ ਕੁਛ ਰਹਿ ਜਾਊਗਾ, ਨਹੀਂ ਤਾਂ ਅਗਲਿਆਂ ਨੇ ਤੈਨੂੰ ਕੁੱਖ ਨਹੀਂ ਦੇਣਾ, ਐਂ ਪਾਸੇ ਮਾਰਨਾ ਜਦੋਂ ਦੁੱਧ ਚੋਂ ਮੱਖੀ ਕੱਢ ਕੇ ਮਾਰੀਦੀ ਆ। ਅ- ਅੱਜ ਤੇਰੇ ਨਿਆਣੇ ਵੀ ਜਵਾਨ ਹੁੰਦੇ ਆ, ਜਿੱਦਣ ਇਹਨਾਂ ਦੇ ਕੁੱਖ ਲੋਣ ਦਾ ਟਾਈਮ ਆਇਆ ਨਾ, ਕਿਤੇ ਬਾਹਰ ਅੰਦਰ ਭੇਜਣ ਦਾ, ਵੇਖੀ ਕਿਸੇ ਨੇ ਨੀ ਪੁੱਛਣਾ, ਕਹਿਣਾ ਇਹਨਾਂ ਨੇ ਕੀ ਕੀਤਾ ਸੀ। ਜੇ ਚੁਸਤ ਹੋ ਜੂੰਗੀ ਨਾ ਤੇ ਚੰਗੀ ਰਹਿ ਜੂੰਗੀ, ਚਾਰ ਪੈਸੇ ਹੱਥ 'ਚ ਕਰ ਲੂੰਗੀ। ਕੱਲ ਨੂੰ ਤੇਰੇ ਨਿਆਣਿਆਂ ਨੇ ਵੀ ਬਾਹਰ ਅੰਦਰ ਜਾਣਾ ਵਾ ਤੇ ਤੈਨੂੰ ਕੋਈ ਘਰ ਦਾ ਜੀ ਵੀ ਪੁੱਛੂਗਾ, ਨਹੀਂ ਤਾਂ ਅਗਲਿਆਂ ਨੇ ਜਦੋਂ ਤੈਨੂੰ ਕਰਤਾ ਅੱਡ, ਤੇਰੇ ਵੱਲ ਕਿਸੇ ਨੇ ਨੀ ਵੇਖਣਾ ਤੇ ਨਾ ਹੀ ਕਿਸੇ ਤੇਰੇ ਨਿਆਣਿਆਂ ਦੀ ਬਾਂਹ ਫੜਨੀ ਹੈ।
ਬਾਂਹ ਬੂਹ ਕੀ ਫੜਨੀ ਆ ਰਾਜਵਿੰਦਰ, ਤੈਨੂੰ ਪਤਾ ਹੀ ਆ ਘਰ ਦਾ, ਦੋਵਾਂ ਚੌਵਾਂ ਪੈਲੀਆਂ ਸਿਰੋਂ ਤੇ ਮਸਾਂ ਘਰ ਦਾ ਹੀ ਸਰਦਾ ਵਾ।
ਤੁਹਾਡਾ ਹੀ ਘਰ ਦਾ ਸਰਦਾ, ਉਹ ਤਾਂ ਅਗਲਾ ਨਾਲੇ ਨੌਕਰੀ ਕਰਦਾ ਵਾ ਤੇ ਚਾਰ ਪੈਸੇ ਉਹਨਾਂ ਕੋਲ ਹੈਗੇ ਵੀ ਆ। ਤੁਸੀਂ ਕੀ ਖੱਤਿਆਂ 'ਚ ਮਿੱਟੀ ਹੋਈ ਫਿਰਦੇ ਰਹਿੰਦੇ ਆ, ਨਾ ਤੁਹਾਡੇ ਕੋਲ ਕੋਈ ਚਾਰ ਪੰਜੀਆਂ ਜੁੜਦੀਆਂ ਹੀ ਆ। ਉਹ ਅਗਲੀ ਸਿਆਣੀ ਆ, ਮੈਨੂੰ ਤਾਂ ਲੱਗਦਾ ਉਹ ਆਪਣੀ ਤਨਖਾਹ ਦੇ ਪੈਸੇ ਜੋੜੀ ਜਾਂਦੀ ਹੋਣੀ ਆ ਤੇ ਤੇਰੇ ਵਰਗੀ ਸ਼ਦੈਣ ਬਣਾਈ ਆ। ਤੂੰ ਇੰਨੇ 'ਚ ਹੀ ਬੜੀ ਖੁਸ਼ ਰਹਿੰਦੀ ਆ, ਮੈਨੂੰ ਇੱਕ ਸੂਟ ਲਿਆਤਾ ਸੋਹਣਾ ਵਾ, ਉਹ ਵੀ ਸੜਿਆ ਭੁੱਜਿਆ ਲਿਆ ਕੇ ਤੇ ਤੇਰੇ ਮੱਥੇ ਮਾਰਦੀ ਆ। ਏਦਾਂ ਦੇ ਤਾਂ ਅੱਜ ਕੱਲ ਕੋਈ ਵੀ ਨੀ ਪਾਉਂਦਾ ਜਿੱਦਾਂ ਤੈਨੂੰ ਲਿਆ ਦਿੰਦੀ ਆ।
ਚੱਲ ਕੋਈ ਗੱਲ ਨੀ, ਮੈਨੂੰ ਵੀ ਕਿਹੜਾ ਏਡਾ ਖਰੀਦਣ ਖਰੂਦਣ ਦਾ ਪਤਾ, ਤੈਨੂੰ ਪਤਾ ਸ਼ੁਰੂ ਤੋਂ ਮੈਂ ਸ਼ਹਿਰ ਬਹਿਰ ਤੇ ਗਈ ਨੀ ਕਿਤੇ।
ਤੇ ਜਦੋਂ ਤੈਨੂੰ ਉੱਥੇ ਵੜਦੇ ਨਹੀਂ, ਆਇਆ ਚੱਲੀਏ ਆਇਆ ਚੱਲੀਏ, ਉਦੋਂ ਵੀ ਤੂੰ ਚੁੱਲ੍ਹੇ ਚੌਂਕੇ 'ਚ ਹੀ ਵੜੀ ਰਹਿੰਦੀ ਹੁੰਦੀ ਸੀ।
ਆਹੋ ਤੇ ਉਹ ਤੇ ਆਦਤ ਬਣੀ, ਹੁਣ ਮੈਂ ਕੀ ਕਰਾਂ, ਮੇਰਾ ਤੇ ਕਸੂਰ ਹੀ ਨੀ ਕੋਈ ਵੀ, ਮੇਰਾ ਤੇ ਚੁੱਲ੍ਹੇ ਚੌਂਕੇ 'ਚ ਵੜਨ ਦੀ ਆਦਤ ਬਣੀ ਤੇ ਉਹੀ ਹੁਣ ਪੱਕੀ।
ਇੱਥੇ ਆਣੀਆਂ ਨਿਕਲ ਨਿਕਲ ਹੁਣ ਚੁੱਲ੍ਹੇ ਚੌਂਕੇ ਚੋਂ, ਮੇਰਾ ਪੂਰਾ ਇਹ ਨਾ ਕਰੀ ਜਾ ਵੀ ਇੱਥੇ ਹੀ ਵੜੀ ਰਵਾਂ। ਅਗਲੀ ਚੁਸਤੀਆਂ ਚਲਾਕੀਆਂ ਦੇ ਨਾਲ ਸਾਰਾ ਕੁਝ ਹੜੱਪ ਕੇ ਬਹਿ ਜੂ, ਵੇਖਦੀ ਰਹੀ ਮੂੰਹ ਵੱਲ।
ਚੱਲ ਕੋਈ ਗੱਲ
ਭੈਣਾ, ਤੇਰੇ ਨਾਲ ਸਿਰ ਖਪਾਉਂਦਾ ਉਹਦਾ ਕੋਈ ਫਾਇਦਾ ਨਹੀਂ, ਤੈਨੂੰ ਕਿਹੜਾ ਲੱਗਣੀ ਆ, ਤੂੰ ਤਾਂ ਆਪਣੀਆਂ ਮਰਜ਼ੀਆਂ ਕਰਨੀਆਂ, ਪਤਾ ਨਹੀਂ ਤੂੰ ਆਪਣੀ ਦਰਾਣੀ ਤੋਂ ਕੀ ਲੈਣਾ ਵਾ।
ਏਦਾਂ ਕਰਦੀ ਆ ਵੀ ਮੈਂ ਹੁਣ ਡਾਂਗਾ ਚੁੱਕ ਕੇ ਨਾ ਤੇ ਉਹਦੇ ਨਾਲ ਲੜਦੀ ਆ ਜਾ ਕੇ ਤੇਰੇ ਆਖੇ ਵੀ ਮੇਰੀ ਭੈਣ ਆਂਦੀ ਆ ਵੀ ਤੂੰ ਉਹਦੇ ਮਗਰ ਲੱਗੀ ਆ।
ਡਾਂਗਾ ਸੋਟਿਆਂ ਦੀ ਗੱਲ ਨਹੀਂ, ਤੁਸੀਂ ਤੇ ਫੇਰ ਹਾਸੇ ਗੱਲ ਪਾ ਦਿੰਦੇ ਆ। ਮੈਂ ਵੀ ਤੁਹਾਨੂੰ ਸਮਝਾ ਸਮਝਾ ਥੱਕ ਗਈ, ਮੰਮੀ ਵੀ ਤੁਹਾਨੂੰ ਸਮਝਾ ਸਮਝਾ ਥੱਕ ਗਈ, ਪਰ ਤੁਹਾਡੇ ਖਾਨੇ ਨਹੀਂ ਗੱਲ ਪੈਂਦੀ। ਆ ਜਾ ਉੱਥੇ ਘੜੀ ਬੈਨੇ ਆ, ਹੁਣ ਭਾਂਡੇ ਮੈਂ ਰੱਖ ਆਵਾਂ, ਕੱਲੀ ਲੱਗੀ ਤੇਰੇ ਨਾਲ ਉਦੋਂ ਦੀ।
ਚੱਲ ਚੱਲ ਚੱਲੀ।
ਕਿੰਨਾ ਟਾਈਮ ਹੋ ਗਿਆ ਆ, ਹਜੇ ਤੱਕ ਨਹੀਂ ਆਈ। ਬਥੇਰੇ ਆਨੇ ਬਹਾਨੇ ਮਾਰੇ ਸੀ ਨਾ ਜਾਵੇਗੀ, ਪਰ ਕਿੱਥੇ ਉਹਦੇ ਕੰਨ ਤੇ ਜੂੰ ਨਹੀਂ ਸਰਕੀ ਵੀ ਮੈਂ ਨਾ ਜਾਵਾਂ, ਅਗਲੀ ਠੀਕ ਨਹੀਂ ਹੈਗੀ। ਸਵੇਰੇ ਤੇ ਕੰਮ ਕਰ ਗਈ ਸੀ, ਹੁਣ ਜਾਪਦਾ ਮੈਨੂੰ ਹੀ ਕਰਨਾ ਪੈਣਾ ਆ, ਜਿਹੜੇ ਹਿਸਾਬ ਨਾਲ ਇਹ ਇੱਥੋਂ ਹਜੇ ਵੀ ਨਹੀਂ ਆਈ ਹੈਗੀ। ਮੈਂ ਤੇ ਅੱਗੇ ਹੀ ਕਹਿਣ ਡਈ ਹਾਂ ਵੀ ਆ ਜਿਹੜੀਆਂ ਗੱਲਾਂ ਕਰਨ ਡਿਆ ਨਾ ਪਿੱਛੇ ਜਾ ਕੇ, ਇਹ ਉਹਨਾਂ ਨੂੰ ਤਾਂ ਹੀ ਕਹਿਣ ਡੇ ਹੋਣੇ ਆ ਵੀ ਅਸੀਂ ਤੁਰਨ ਲੱਗੇ ਆ, ਤੁਰਨ ਲੱਗੇ ਆ। ਇਹਨਾਂ ਕਿੱਥੇ ਤੁਰਨਾ ਟਾਈਮ ਨਾਲ, ਮੇਰੇ ਵਾਸਤੇ ਸਿਆਪਾ ਪਾਇਆ ਵਾ। ਉੱਤੋਂ ਲਿਆ ਕੇ ਮਾਂ ਮੇਰੇ ਸਿਰ ਤੇ ਛੱਡ ਕੇ ਚਲ ਗਈ ਆ, ਇਹਨੂੰ ਵੀ ਨਾਲੇ ਲੈ ਜਾਂਦੀ ਹਾਂ ਚੁੱਕ ਕੇ। ਵਾਧੂ ਦੀਆਂ ਗੱਲਾਂ ਬਣਾਉਂਦੀ ਰਹਿੰਦੀ ਐ ਵੀ ਬੈਠੀ ਇੱਥੇ। ਚੱਲ ਮਣਾ, ਚਾਹ ਦਾ ਟਾਈਮ ਹੋ ਗਿਆ ਵਾ, ਚਾਹ ਹੀ ਬਣਾ ਦਾਂ ਘੁੱਟ, ਨਹੀਂ ਤੇ ਇਹਦੀ ਬੁੱਢੜੀ ਨੇ ਨਾ ਇੱਕ ਦੀਆਂ ਵੀ ਸੌ ਗੱਲਾਂ ਬਣਾ ਕੇ ਦੱਸਣੀਆਂ ਵਾ।
ਰੋਟੀ ਪਾਣੀ ਬਣਿਆ ਵਾ, ਸਬਜੀ ਸੁਬਜੀ ਬਣੀ ਪਈ ਆ, ਜਦੋਂ ਕੁ ਰੋਟੀ ਖਾਣੀ ਹੋਵੇ ਫਿਰ ਦੱਸ ਦਿਓ।
ਨਹੀਂ, ਰੋਟੀ ਨਹੀਂ ਖਾਣੀ ਰਾਜਵਿੰਦਰ, ਰੋਟੀ ਘਰੋਂ ਖਾ ਕੇ ਤੇ ਫੇਰ ਹੀ ਆਏ ਹਾਂ। ਰੋਟੀ ਤੇ ਅਸੀਂ ਦੋ ਟਾਈਮ ਹੀ ਖਾਂਦੇ ਆ।
ਤੇ ਸਾਰੇ ਦੋ ਟਾਈਮ ਹੀ ਖਾਂਦੇ ਆ, ਜਿਆਦੀ ਕੌਣ ਖਾਂਦਾ ਵਾ?
ਨਹੀਂ ਵੀ ਹੁੰਦਾ ਨਾ, ਕਈ ਦੁਪਹਿਰੇ ਵੀ ਖਾਂਦੇ ਆ ਤੇ ਅਸੀਂ ਤਾਂ ਕਦੀ ਦੁਪਹਿਰੇ ਖਾਧੀ ਨਹੀਂ ਆ।
ਤੇ ਮੈਂ ਭਾਜੀ ਕਹੂਗੇ ਵੀ ਤੇਰੀ ਭੈਣ ਨੇ ਰੋਟੀ ਵੀ ਨਹੀਂ ਖਵਾਈ ਫਿਰ।
ਤੇ ਉਹਨੇ ਕਿੱਥੇ ਖਾਣੀ ਦੁਪਹਿਰੇ ਰੋਟੀ, ਉਹਨੇ ਤੇ ਨਹੀਂ ਖਾਣੀ।
ਕਦੇ ਏਦਾਂ ਦਾ ਸੁੱਕਾ ਜਿਹਾ ਵਿਚਾਰਾ, ਕਿਤੇ ਉਹਨੂੰ ਖਵਾ ਪਿਆ ਲਿਆ ਕਰ।
ਨਹੀਂ ਸੁ ਨਹੀਂ, ਰੋਟੀ ਤੇ ਖਾਂਦੇ ਹੀ ਆ, ਪਰ ਇਹ ਆ ਵੀ ਉਹਨੇ ਤੈਨੂੰ ਪਤਾ ਵਾ ਆਪਣਾ ਸਰੀਰ ਸ਼ੁਰੂ ਤੋਂ ਮੇਨਟੇਨ ਹੀ ਰੱਖਿਆ ਵਾ, ਉਹ ਵੱਧ ਘੱਟ।
ਡਾਈਟ ਕਰਦਾ ਹੈ ਸਾਡਾ ਭਾਈ ਆਏ ਆ ਨਾ।
ਹਾਂ, ਉਹ ਆਂਦਾ ਮੈਂ ਬੁੱਢਾ ਨਹੀਂ ਹੋਣਾ, ਮੋਟੇ ਬੰਦੇ ਬੁੱਢੇ ਹੋ ਜਾਂਦੇ ਆ।
ਇੰਨਾ ਪਤਾ ਬੁੱਢੇ ਨਹੀਂ ਹੋਣਾ ਤੁਸੀਂ, ਇੰਨਾ ਨਹੀਂ ਪਤਾ ਵੀ ਘਰ 'ਚ ਵੀ ਆਪਣਾ ਕੋਈ ਵੇਖਿਆ ਚਾਖਿਆ ਕਰੀਏ।
ਹਾਂ,
ਉਹ ਤੁਸੀਂ ਅੱਖਾਂ ਹੀ ਬੰਦ ਕੀਤੀਆਂ ਦੋਵਾਂ ਜੀਆਂ ਨੇ।
ਚੱਲ ਕੋਈ ਗੱਲ ਨੀ। ਹਾਂ।
ਕੋਈ ਹਾਲ ਨਹੀਂ ਹੁੰਦਾ ਤੁਹਾਡਾ ਸੱਚੀ।
ਚਾਹ ਤੇ ਬਣ ਗਈ ਆ, ਸਬਜ਼ੀ ਵੀ ਨਹੀਂ ਹੈਗੀ ਕੋਈ ਤੇ। ਉਹਨੂੰ ਤੇ ਸਾਰਾ ਪਤਾ ਹੈ ਕੀ ਬਣਾਉਣਾ ਕੀ ਨਹੀਂ ਬਣਾਉਣਾ। ਟਾਈਮ ਨਾਲ ਆ ਜਾਵੇ ਸਹੀ, ਹਨੇਰਾ ਤੇ ਅੱਗੇ ਹੀ ਬੜਾ ਕਰੀ ਜਾਣ ਡਈ ਆ ਇੱਥੇ ਤੇ। ਚੱਲ ਮੈਂ ਇਹਨਾਂ ਨੂੰ ਬਾਕੀਆਂ ਨੂੰ ਤੇ ਚਾਹ ਪਿਆਵਾਂ ਓਨਾ ਚਿਰ, ਕੀ ਪਤਾ ਉਦੋਂ ਨੂੰ ਆ ਹੀ ਜਾਵੇ। ਲੈ ਕਰਨ ਚਾਹ। ਤੇ ਉਹ ਨਾਨੀ ਤੇਰੀ ਕਿੱਥੇ ਆ? ਉਹਨੂੰ ਵੀ ਦੇ ਹੀ ਦੇਵਾਂ ਚਾਹ।
ਉਹਦੇ ਘਰ ਹੈ ਨਹੀਂ ਆ।
ਕਿਉਂ, ਕਿੱਥੇ ਚਲ ਗਏ ਆ?
ਉਹ ਆਪਣੇ ਭਾਅ ਵਾਲੀ ਭੈਣ ਕੋ ਗਏ ਆ।
ਉਹ ਕਦੋਂ ਗਏ ਆ? ਤੁਸੀਂ ਤਾਂ ਦੱਸਿਆ ਹੀ ਨਹੀਂ ਕਿਸੇ ਨੇ।
ਦੱਸਣਾ ਚਾਚੀ ਤੁਹਾਨੂੰ ਕੀ, ਤੁਸੀਂ ਤੇ ਠੀਕ ਨਹੀਂ ਸੀ ਤੇ ਉਹ ਆਂਦੇ ਵੀ ਰੈਸਟ ਕਰਨ ਡੇ ਆ ਤੇ ਰਹਿਣ ਦੋ, ਸੁੱਤੇ ਰਹਿਣ ਦੋ ਹਜੇ।
ਆਹ ਚੰਗੀ ਗੱਲ ਆ, ਇਹਦਾ ਮਤਲਬ ਤੁਸੀਂ ਘਰ ਦਾ ਮੈਂਬਰ ਹੀ ਨਹੀਂ ਸਮਝਦੇ ਮੈਨੂੰ, ਸਾਰੇ ਇੱਕੋ ਜਿਹੇ ਜੇ ਤੁਸੀਂ। ਕਮ ਸੇ ਕਮ ਮੈਨੂੰ ਆਵਾਜ਼ ਦੇ ਕੇ ਠਾਲ ਤੇ ਸਕਦੀ ਸੀ।
ਉਹ
ਸੁੱਤੀ ਹੀ ਮੈਂ, ਕੋਈ ਮਰ ਥੋੜੀ ਗਈ ਸੀ।
ਨਹੀਂ, ਮੈਂ ਤੇ ਦੱਸਣ ਲੱਗਾ ਸੀ ਵੀ ਉਹ ਚੱਲੇ ਆ ਤੇ ਪਰ ਉਹ ਫਿਰ ਉਹ ਆਂਦੇ ਵੀ ਨਹੀਂ ਰਹਿਣ ਦੇ, ਉਹ ਵਿਚਾਰੀ ਨੂੰ ਡਿਸਟਰਬ ਨਾ ਕਰ।
ਪਤਾ ਨਹੀਂ ਤੁਹਾਡੀ ਵੀ ਨਹੀਂ ਸਮਝ ਆਉਂਦੀ, ਸਾਰੇ ਇੱਕੋ ਨਾਲ ਦੇ ਹੀ ਆ।
ਚਾਚੀ ਵੀ ਨਾ ਬਿਨਾਂ ਵਜ੍ਹਾ ਮੇਰੇ ਤੇ ਔਖੇ ਹੋਈ ਜਾਂਦੇ ਆ। ਘਰ 'ਚ ਤੇ ਕੋਈ ਵੀ ਇਹਨਾਂ ਨੂੰ ਖਵਾ ਕੇ ਖੁਸ਼ ਨਹੀਂ ਆ, ਕਿਸੇ ਦੇ ਨਾਲ ਵੀ ਸਿੱਧੇ ਮੂੰਹ ਤੇ ਗੱਲ ਨਹੀਂ ਕਰਦੇ। ਨਾਨੀ ਵਿਚਾਰੇ ਵੀ ਕਿਹੜੇ ਮੂੰਹ ਨਾਲ ਆਖਦੇ ਇਹਨਾਂ ਨੂੰ। ਚਲੋ ਕੋਈ ਨਹੀਂ।
ਮੈਨੂੰ ਲੱਗਦਾ ਹੁਣ ਤੇ ਨਾ ਵਿਪਨ ਦੇ ਵੀ ਆਉਣ ਦਾ ਟਾਈਮ ਹੋ ਗਿਆ ਹੋਣਾ ਵਾ। ਲੈ ਦਸ ਮਿੰਟ ਹੀ ਰਹਿ ਗਈ ਓ। ਚੱਲ ਮਣਾ ਹੋ ਜਾ ਸ਼ੁਰੂ ਹੁਣ, ਸਿਰ ਸੁਰ ਬੰਨ ਲੈਨੀ ਆ। ਉਹਨੂੰ ਵੀ ਦੱਸੂਗੀ ਵੀ ਦਵਾਈ ਨਹੀਂ ਮੈਨੂੰ ਲਿਆਣ ਕੇ ਦਿੱਤੀ ਤੇ ਫਟਾਫਟ ਭੱਜ ਗਈ ਆ ਉਹ ਵੀ। ਚੱਲ ਮਣਾ ਪੈ ਜਾ ਲੰਮੇ।
ਘਰ ਕੋਈ ਨਹੀਂ ਲੱਭਣ ਡਿਆ, ਕਿੱਥੇ ਚਲ ਗਏ ਸਾਰੇ?
ਪੂਜਾ, ਬੜਾ ਸਿਰ ਬੰਨ੍ਹ ਕੇ ਪਈ, ਕੀ ਗੱਲ?
ਤੁਸੀਂ ਆ ਗਏ ਆ?
ਆਹੋ।
ਮੈਨੂੰ ਤੇ ਪਤਾ ਹੀ ਨਹੀਂ ਲੱਗਾ ਤੁਸੀਂ ਕਿਹੜੇ ਵੇਲੇ ਆਏ ਹੋ।
ਲੈ, ਮੈਂ ਲਾਗੇ ਆ ਕੇ ਬੈਠਾ, ਤੈਨੂੰ ਪਤਾ ਨੀ ਲੱਗਣ ਡਿਆ।
ਅਰੇ ਕੀ ਕਰਾਂ, ਸਿਰ ਨੂੰ ਚੱਕਰ ਬੜੇ ਆਉਣ ਡੇ ਆ ਤੇ ਸਿਰ 'ਚ ਨਾ ਪੀੜ ਵੀ ਬੜੀ ਹੋਣ ਡਈ ਆ। ਉਹ ਸਮਝ ਨਹੀਂ ਆਉਣ ਡਈ, ਮੈਂ ਸਵੇਰ ਦੀ ਏਦਾਂ ਹੀ ਪਈ ਆ।
ਦਵਾਈ ਤੇ ਦਵਾਈ ਲੈਣੀ ਸੀ ਕੋਈ?
ਦਵਾਈ ਮੈਂ ਗੋਲੀ ਖਾਧੀ ਸੀ, ਪਰ ਮੈਨੂੰ ਉਹਦੇ ਨਾਲ ਨਾ ਆਰਾਮ ਨਹੀਂ ਆਇਆ ਹੈਗਾ।
ਨਹੀਂ, ਤੂੰ ਦਵਾਈ ਲਈ ਕੋਈ ਕਿ ਨਹੀਂ?
ਦਵਾਈ ਜਿਹੜੇ ਮੈਨੂੰ ਕਿੰਨੇ ਲਿਆ ਕੇ ਦੇਣੀ ਸੀ, ਮੈਂ ਤੇ ਘਰੋਂ ਹੀ ਗੋਲੀ ਖਾਧੀ ਆ। ਮੈਂ ਉਹਨੂੰ ਕਿਹਾ ਸੀ ਦੀਦੀ ਨੂੰ, ਮੈਂ ਕਿਹਾ ਵੀ ਮੈਂ ਠੀਕ ਨਹੀਂ ਆ ਤੇ ਜਾਂ ਮੈਨੂੰ ਦਵਾਈ ਲਿਆ ਦਿਓ ਪਹਿਲਾਂ, ਤੇ ਚੱਲ ਤੁਸੀਂ ਕੱਲ ਚੱਲ ਜਿਓ।
ਹਾਂ। ਹਾਂ।
ਪਰ ਉਹ ਕਿੱਥੇ ਮੰਨੇ, ਉਹ ਕਹਿੰਦੀ ਵੀ ਮੈਂ ਆਪਣੀ ਭੈਣ ਦਾ ਫੋਨ ਆਇਆ ਮੇਰੀ ਤੇ ਮੈਂ ਜਾਣਾ ਹੀ ਜਾਣਾ ਵਾ।
ਇਦਾਂ ਕਿੱਦਾਂ ਹੋ ਸਕਦਾ ਵੀ ਦਵਾਈ ਨਾ ਦਵਾਉਣ ਤੈਨੂੰ? ਤੂੰ ਕਿਹਾ ਹੀ ਨਹੀਂ ਹੋਣਾ ਉਹਨਾਂ ਨੂੰ ਦਵਾਈ ਦਵਾਉਣ ਲਈ।
ਹਾਏ ਹਾਏ, ਮੇਰੇ ਤੇ ਤੁਹਾਨੂੰ ਯਕੀਨ ਹੈ ਨਹੀਂ ਆ। ਮੈਂ ਤੁਹਾਨੂੰ ਦੱਸੀ ਤੇ ਜਾਣ ਡਈ ਆ ਵੀ ਮੈਂ ਕਿਹਾ ਸੀ ਉਹਨੂੰ, ਮੈਂ ਹਾਵੀ ਗੱਲ ਕਹੀ ਆ ਵੀ ਮੈਂ ਠੀਕ ਨਹੀਂ ਆ ਤੇ ਦੀਦੀ ਤੁਸੀਂ ਕੱਲ ਚੱਲ ਜਿਓ, ਪਰ ਕਿੱਥੇ, ਉਹ ਸਾਰਾ ਕੰਮ ਛੱਡ ਕੇ ਨਾ ਓਦਾਂ ਹੀ ਭੱਜੀ ਗਈ ਆ ਵੀ ਮੈਂ ਜਾਣਾ ਹੀ ਜਾਣਾ ਵਾ। ਸਿਰ ਬੰਨ ਕੇ ਮੈਂ ਏਦਾਂ ਹੀ ਰੋਟੀਆਂ ਦੋ ਲਾਈਆਂ ਫਿਰ ਜਾ ਕੇ ਆਪਣੇ ਵਾਸਤੇ, ਮੇਰੇ ਜੋਗੀ ਤੇ ਰੋਟੀ ਵੀ ਨਹੀਂ ਬਣਾ ਕੇ ਗਈ।
ਤੇ ਆਪੇ ਬਣਾ ਲੈਣੀ ਤੂੰ ਯਾਰ।
ਆਪੇ ਹੀ ਬਣਾ ਕੇ ਖਾਧੀ ਆ, ਹੁਣ ਕੀ ਕਰਨਾ ਸੀ ਫਿਰ?
ਆਹੋ।
ਹੁਣ ਏਦਾਂ ਹੀ ਸਿਰ ਬੰਨ ਕੇ ਮੈਂ ਰੋਟੀ ਪਕਾ ਕੇ ਆਈ ਆ, ਉੱਤੋਂ ਮੈਨੂੰ ਚੱਕਰ ਇੰਨੇ ਆਉਣ ਡੇ ਸੀ, ਕੋਈ ਹਿਸਾਬ ਨਹੀਂ ਆ। ਆ ਵੇਖ ਲਓ, ਹੁਣ ਵੀ ਮੇਰੇ ਕੋਲ ਨਾ ਬੈਠਾ ਨਹੀਂ ਜਾਣ ਡਿਆ।
ਚੱਲ ਮੈਂ ਤੈਨੂੰ ਦਵਾਈ ਦਵਾ ਲਿਆਉਣਾ।
ਚੱਲ ਤੁਸੀਂ ਤੇ ਦਵਾਈ ਲਿਆ ਆਓਗੇ, ਦਵਾ ਲਿਆਓਗੇ, ਪਰ ਜਿਹੜੀ ਮੈਂ ਤੁਹਾਨੂੰ ਗੱਲ ਕਹੀ ਸੀ ਉਹਦਾ ਕੋਈ ਕੀਤੀ ਸੋਚ ਵਿਚਾਰ?
ਹਾਂ। ਕਿ- ਕਿਹੜੀ ਗੱਲ?
ਗੱਡੀ ਵੱਲੋਂ ਤੁਹਾਨੂੰ ਮੈਂ ਕਿਹਾ ਸੀ, ਆ ਵੇਖ ਲਓ ਹੁਣ ਮੈਂ ਠੀਕ ਹੀ ਨਹੀਂ ਹੈਗੀ।
ਯਾਰ ਫੇਰ ਤੂੰ ਉਹ ਗੱਲਾਂ ਕਰੀ ਜਾਂਦੀ ਹੈ, ਦੱਸ ਗੱਡੀ ਕੋਈ ਖੇਡ ਵਾ ਯਾਰ?
ਗੱਲ ਖੇਡ ਦੀ ਨਹੀਂ ਹੁੰਦੀ ਵਿਪਨ, ਗੱਲ ਆਪਣੀ ਟਾਈਮ ਕੱਢਣ ਦੀ ਹੁੰਦੀ ਆ, ਮਜਬੂਰੀ ਦੀ ਵੀ ਗੱਲ ਹੁੰਦੀ ਆ। ਹੁਣ ਵੇਖ ਲਓ ਮੈਂ ਠੀਕ ਨਹੀਂ ਆ, ਮੇਰੇ ਕੋਲ ਤੁਰਿਆ ਜਾਣ ਨਹੀਂ ਰਿਹਾ ਨਾ। ਮੈਂ ਕਿਹੜਾ ਕਹਿਣ ਡਈ ਆ ਵੀ ਨਵੀਂ ਲੈਣੀ ਆ ਜਿਹੜੀ ਤੁਸੀਂ ਸਲਾਹ ਕਰਨੀ ਆ ਉਹਨਾਂ ਨਾਲ, ਉਹ ਪੁਰਾਣੀ ਲੈ ਲਓ, ਡੇਢ ਦੋ ਲੱਖ ਦੀ ਚੱਲਦੀ ਗੱਡੀ ਚੰਗੀ ਆ ਜਾਂਦੀ ਆ।
ਉਹ ਤੇਰਾ ਦਿਮਾਗ ਠੀਕ ਹੈ? ਡੇਢ ਦੋ ਲੱਖ ਰੁਪਏ ਥੋੜਾ ਹੁੰਦਾ ਵਾ, ਬੜੇ ਪੈਸੇ ਹੁੰਦੇ ਪੂਜਾ ਇਹ।
ਤੇ ਨਵੀਂ ਲਈ ਨਾ ਜਾਏ ਤੇ ਪੁਰਾਣੀ ਲਈਏ ਨਾ, ਤੁਹਾਡਾ ਤੇ ਉਹ ਹਿਸਾਬ ਆ ਗਿਆ ਫਿਰ। ਤੁਸੀਂ ਇੱਕ ਵਾਰੀ ਉਹਨਾਂ ਨਾਲ ਸਲਾਹ ਤੇ ਕਰੋ, ਆਉਂਦੇ ਆ ਤੇ।
ਪੂਜਾ, ਇਹ ਗੱਲ ਵਿੱਚ ਸਾਡੀ ਕੋਈ ਸਲਾਹ ਨਹੀਂ ਆ, ਸਾਨੂੰ ਪਤਾ ਅਸੀਂ ਕਿੰਨੇ ਕ ਪਾਣੀ ਦਾ, ਅਸੀਂ ਪੈਸੇ ਚੁੱਕ ਚੁੱਕ ਕਰਜ਼ੇ ਥੱਲੇ ਨਹੀਂ ਆਉਣਾ।
ਕਰਜ਼ੇ ਥੱਲੇ ਨਹੀਂ ਆਉਣਾ?
ਆਹੋ।
ਉਹ ਜਿੱਦਣ ਮੱਝ ਦੀ ਗੱਲ ਹੋਈ ਸੀ ਉਦੋਂ ਤੇ ਝੱਟ ਲਿਆਣ ਕੇ ਤਲੀ ਤੇ ਧਰਤੇ ਸੀ ਵੀ ਅੱਲਾ ਲੈ ਆ ਮੱਝ। ਉਦੋਂ ਤੁਹਾਡੇ ਕੋਲ ਪੈਸੇ ਹੈਗੇ ਸੀ? ਜਦੋਂ ਮੈਂ ਕੋਈ ਚੀਜ਼ ਕਹਾਂ ਉਦੋਂ ਤੁਸੀਂ ਉਵੇਂ ਭੁੱਖੇ ਨੰਗੇ ਹੋ ਜਾਂਦੇ ਹੋ, ਉਦੋਂ ਤੁਹਾਡੇ ਕੋਲ ਹੁੰਦਾ ਹੀ ਕੱਖ ਨਹੀਂ ਆ।
ਪੂਜਾ, ਛੋਟੀ ਮੋਟੀ ਚੀਜ਼ ਹੋਏ ਕੋਈ ਤੇ ਤੈਨੂੰ ਲੈ ਵੀ ਲਈਏ।
ਉਹ ਨਹੀਂ ਗੱਡੀ ਤੇ ਮੈਨੂੰ ਛੋਟੀ ਮੋਟੀ ਸਕੂਟਰੀ ਲੈ ਦੋ। ਆਪ ਵੇਲਾ ਮੋਟਰਸਾਈਕਲ ਤੇ ਚੜ ਕੇ ਤੇ ਗਾਂਹ ਗਏ ਆ। ਤੁਸੀਂ ਵੀ ਸਾਰਾ ਦਿਨ ਕੰਮ ਤੇ ਰਹਿੰਦੇ ਹੋ, ਮੈਨੂੰ ਕਹਿੰਦੇ ਕਿ ਦਵਾਈ ਨਹੀਂ ਲਿਆ ਕੇ ਦਿੱਤੀ ਸਵੇਰ ਦੀ।
ਨਹੀਂ ਹੁਣ ਸੰਗ ਵੇਖ ਕਿੱਦਾਂ ਪਾਣ ਡਈ, ਹੁਣ ਤੇਰੇ ਸਿਰ ਪੀੜ ਨਹੀਂ ਹੁੰਦੀ?
ਹਾਂ ਹੋਈ ਗੱਲਾਂ ਤੇ ਅੱਗੇ ਤੁਸੀਂ ਚਾਹੁੰਦੇ ਹੋ ਵੀ ਉੱਚੀ ਬੋਲੇ ਤੇ ਮੈਂ ਬਹਾਨਾ ਮਾਰਾਂ ਕੋਈ ਨਾ ਕੋਈ।
ਜਾ ਬਾਬਾ, ਤੇਰੇ ਨਾਲ ਕੋਈ ਮੱਥਾ ਮਾਰ ਸਕਦਾ।
ਆਹੋ, ਮੇਰੇ ਨਾਲ ਕਿੱਥੇ ਮੱਥਾ ਮਾਰਨਾ ਤੁਸੀਂ। ਮੈਂ ਕੋਈ ਚੀਜ਼ ਲਿਆਉਣ ਨੂੰ ਕਵਾਂ ਨਾ ਤਾਂ ਬੜੇ ਔਖੇ ਹੁੰਦੇ ਆ ਸਾਰੇ ਜਣੇ। ਜਦੋਂ ਆਪ ਲਿਆਉਣੀ ਹੋਏ ਤਾਂ ਤੇ ਸਾਰੇ ਜਣੇ ਹੋ ਜਾਂਦੇ ਆ ਗਾਂਹ ਲਿਆਉਣੀ ਆ। ਮੱਝ ਲਿਆਉਣ ਵਾਰੀ ਸਾਰੇ ਜਣੇ ਗਾਂਹ ਅੱਗੇ ਅੱਗੇ ਹੱਥ ਅੱਡਦੇ ਸੀ, ਮੇਰੇ ਵਾਰੀ ਸਾਰੇ ਗੁੰਗੇ ਹੋ ਜਾਂਦੇ ਆ। ਉਦਾਂ ਭਾਵੇਂ ਮੇਰੇ ਸਿਰ ਪੀੜ ਹਟ ਹੀ ਜਾਂਦੀ, ਪਰ ਹਾਂ ਜਿਹੜੀਆਂ ਗੱਲਾਂ ਕਰਕੇ ਨਾ ਇਹਨੇ ਸਿਰ ਪੀੜ ਹੁਣ ਮੇਰੇ ਲਾਈ ਆ। ਉੱਤੋਂ ਗੱਡੀ ਦੀ ਨਾ ਕਰਦਾ ਵਾ। ਕੋਈ ਨਹੀਂ, ਮੈਂ ਵੀ ਨੀ ਐਡਾ ਸੌਖਾ ਤੇਰੀ ਜਾਨ ਛੱਡਦੀ।
ਕਿੱਦਾਂ ਪੂਜਾ, ਪਿਆ ਨੀ ਫਰਕ?
ਫਰਕ ਕਾਹਦੇ ਨਾਲ ਪੈਣਾ ਸੀ? ਮੈਨੂੰ ਤੇ ਕਿਸੇ ਨੇ ਦਵਾਈ ਵੀ ਨਹੀਂ ਲਿਆਣ ਕੇ ਦਿੱਤੀ। ਉਤੋਂ ਮੈਂ ਤੁਹਾਨੂੰ ਉਡੀਕਣ ਡਈ ਆ, ਤੁਸੀਂ ਵੀ ਕਹਿ ਗਏ ਅਸੀਂ ਦੋ ਘੰਟਿਆਂ ਬਾਅਦ ਆ ਜਾਂਗੇ। ਆਹ ਭਲਾ ਤੁਹਾਡੇ ਦੋ ਘੰਟੇ ਆ।
ਹਾਏ ਹਾਏ, ਗੁੱਸਾ ਕਾਹਨੂੰ ਕਰਦੀ ਆ? ਗਿਆ ਪੂਜਾ ਟਾਈਮ ਲੱਗ ਹੀ ਜਾਂਦਾ ਵਾ, ਤੈਨੂੰ ਪਤਾ ਹੀ ਆ ਰਾਜਵਿੰਦਰ ਕਿਹੜਾ ਹਿੱਲਣ ਦਿੰਦੀ ਛੇਤੀ। ਤੇ ਉਹ ਮੈਨੂੰ ਮੈਂ ਤੇ ਬਥੇਰਾ ਉਹਨੂੰ ਆਖਿਆ ਸੀ, ਮੈਂ ਕਿਹਾ ਪੂਜਾ ਘਰ ਠੀਕ ਨਹੀਂ ਆ, ਆਂਦੀ ਕੋਈ ਗੱਲ ਨੀ, ਕੁਛ ਨੀ ਹੁੰਦਾ, ਤੂੰ ਬਹਿ ਜਾ ਘੜੀ ਕੁ। ਤੇ ਮਹਾਂ ਤੇ ਤੂੰ ਘਰੋਂ ਨਿਕਲੀ ਆ। ਤੇ ਮੰਮੀ?
ਮੰਮੀ ਉਹ ਜਿੱਦਾਂ ਹੁਣ ਤੁਸੀਂ ਸਵੇਰੇ ਦੱਸੇ ਪੁੱਛੇ ਤੋਂ ਬਿਨਾਂ ਹੀ ਤਿਆਰ ਹੋ ਕੇ ਖਲੋਗੇ, ਉਦਾਂ ਹੀ ਉਹ ਦੱਸੇ ਪੁੱਛੇ ਤੋਂ ਬਿਨਾਂ ਹੀ ਚਲ ਗਈ ਆ। ਹੁਣ ਮੈਨੂੰ ਕੀ ਪਤਾ ਕਿੱਥੇ ਗਈ ਆ, ਪਿੰਡ ਗਈ ਆ ਕਿ ਆਪਣੀ ਭੈਣ ਕੋ ਗਈ ਆ।
ਹੈਂ?
ਨਾਲੇ ਮੈਨੂੰ ਉਹ ਦੱਸ ਕੇ ਥੋੜੇ ਗਈ ਆ।
ਦੱਸ ਕੇ ਨੀ ਗਈ? ਚੱਲ ਕੋਈ ਨੀ ਮੈਂ ਫੋਨ
ਮੈਨੂੰ ਦ- ਮੈਨੂੰ ਦੱਸ ਕੇ ਗਈ ਹੁੰਦੀ ਤੇ ਮੈਂ ਤਾਂ ਹੀ ਤੁਹਾਨੂੰ ਦੱਸਦੀ ਨਾ ਵੀ ਫਲਾਣੀ ਥਾਂ ਗਈ ਆ।
ਚੱਲ ਕੋਈ ਨੀ, ਮੈਂ ਫੋਨ ਕਰ ਲੈਨੀ ਆ। ਚੱਲ ਤੂੰ ਸਬਜ਼ੀ ਰਹਿਣ ਦੇ, ਤੂੰ ਲੰਮੇ ਪੈ ਜਾ, ਮੈਂ ਬਣਾ ਲੈਨੀ ਆ।
ਆਹ
ਮੈਂ ਆ ਗਈ ਆ ਨਾ ਹੁਣ, ਹੁਣ ਮੈਂ ਕਰ ਲੈਣਾ।
ਚੱਲ ਕੋਈ ਨੀ, ਮੈਂ ਪਿਆਜ਼ ਕੱਟ ਦਿੰਨੀ, ਫਿਰ ਬਣਾ ਲਿਓ।
ਨਹੀਂ ਕੋਈ ਨੀ, ਤੂੰ ਪੈ ਜਾ ਲੰਮੇ।
ਪਾਣੀ ਪੀਣਾ ਪਿਆਵਾਂ?
ਨਹੀਂ, ਪਾਣੀ ਨੀ ਪੀਣਾ।
ਨਹੀਂ ਪੀਣਾ ਤੇ ਨਾ ਪੀ, ਮੈਂ ਕਿਹੜਾ ਗਾੜੀ ਤੇ ਸ਼ਰਬਤ ਘੋਲ ਕੇ ਦਿੱਤੀ ਆ ਤੈਨੂੰ। ਬਿਮਾਰ ਤੂੰ ਵੀ ਤੇ ਏਦਾਂ ਹੀ ਛੱਡ ਕੇ ਗਈ ਨਾ, ਨਾ ਆਪੇ ਪਾਣੀ ਪਾ ਦੇ ਹੁਣ।